ਪੰਦਰਾਂ ਅਗਸਤ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਪੀਏਯੂ ਕੈਂਪਸ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਹੈ ਜਿਹੜੀ ਫਾਈਨਲ ਰਿਹਰਸਲ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ 'ਚ ਸਕੂਲ ਦੇ ਵਿਦਿਆਰਥੀ ਪਹੁੰਚੇ ਅਤੇ ਇਸ ਮੌਕੇ ਤੇ ਸੱਭਿਆਚਾਰਕ ਪੇਸ਼ਕਾਰੀਆਂ ਦੀਆਂ ਤਿਆਰੀਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਪੰਦਰਾਂ ਅਗਸਤ ਨੂੰ ਲੈ ਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਲੁਧਿਆਣਾ ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਜਿੱਥੇ ਸਵੇਰ ਤੋਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਫੁੱਲ ਡਰੈਸ ਰਿਹਰਸਲ ਕੀਤੀ ਜਾ ਰਹੀ ਹੈ ਤੇ ਸਵੇਰ ਤੋਂ ਹੀ ਸਟੇਡੀਅਮ ਵਿੱਚ ਰੌਣਕ ਲੱਗੀ ਹੋਈ ਹੈ। ਇੱਕ ਪਾਸੇ ਪੁਲਿਸ ਦੇ ਜਵਾਨਾਂ ਦੇ ਵੱਲੋਂ ਸ਼ਾਨਦਾਰ ਜਿਹੜਾ ਹੈ ਡਰਿਲ ਕੀਤਾ ਗਿਆ ਤੇ ਦੂਜੇ ਪਾਸੇ ਸਕੂਲਾਂ ਤੇ ਕਾਲਜਾਂ ਦੇ ਵਿਦਿਆਰਥੀਆਂ ਤਿਰੰਗੇ ਦੇ ਰੰਗਾਂ ਵਿੱਚ ਰੰਗੇ ਹੋਏ ਤੇ ਸਜੇ ਹੋਏ ਨਜ਼ਰ ਆ ਰਹੇ ਨੇ ਅਤੇ ਅਤੇ ਆਪਣੇ ਸੱਭਿਆਚਾਰ ਪ੍ਰੋਗਰਾਮ ਦੀ ਜਿਹੜੀ ਹੈ ਤਿਆਰੀ ਕਰ ਰਹੇ ਨੇ। ਐਨਸੀਸੀ ਕੈਡਟਸ ਦੇ ਵੱਲੋਂ ਵੱਖ-ਵੱਖ ਵਿਭਾਗਾਂ ਦੇ ਦਸਤੇ ਦੇ ਵੱਲੋਂ ਜਿਹੜਾ ਹੈ ਆਪਣੇ ਕਦਮਾਂ ਦੇ ਨਾਲ ਕਦਮ ਮਿਲਾ ਕੇ ਜਿਹੜਾ ਹੈ ਪਰੇਡ ਕੀਤਾ ਗਿਆ, ਜਿਸ ਦੀ ਪ੍ਰੈਕਟਿਸ ਕੀਤੀ ਗਈ। ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜਾ ਹੈ ਫੁੱਲ ਡਰੈਸ ਰਿਹਰਸਲ ਦਾ ਮਕਸਦ ਜੇ ਤੁਹਾਨੂੰ ਦੱਸ ਦਈਏ ਤਾਂ ਪੰਦਰਾਂ ਅਗਸਤ ਦੇ ਦਿਨ ਜਿਹੜਾ ਹੋਣ ਵਾਲੀ ਜਿਹੜਾ ਇਹ ਪ੍ਰੋਗਰਾਮ ਹੈ, ਪੂਰਾ ਰਿਹਰਸਲ ਕਰਨਾ ਹੈ, ਚਾਹੇ ਉਹ ਪਰੇਡ ਦਾ ਸਲਾਮੀ ਮੰਚ ਹੋਵੇ, ਝੰਡਾ ਫਹਿਰਾਉਣ ਦਾ ਸਮਾਂ ਹੋਵੇ, ਸੱਭਿਆ ਸੱਭਿਆਚਾਰਕ ਪ੍ਰੋਗਰਾਮ ਹੋਵੇ ਜਾਂ ਸੁਰੱਖਿਆ ਦਾ ਇੰਤਜ਼ਾਮ ਹੋਵੇ, ਹਰ ਪਾਸੇ ਜਿਹੜੀ ਹੈ ਬਾਰੀਕੀ ਨਾਲ ਜਿਹੜਾ ਹੈ ਮੁਲਾਂਕਣ ਉਸ ਚੀਜ਼ ਦਾ ਕੀਤਾ ਜਾ ਰਿਹਾ ਹੈ। ਫੁੱਲ ਡਰੈਸ ਰਿਹਰਸਲ ਦੇ ਵਿੱਚ ਜਿਹੜਾ ਹੈ ਜੋਸ਼ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਸ ਤਰੀਕੇ ਜਿਹੜਾ ਹੈ ਗਿੱਧਾ ਪਾਇਆ ਜਾ ਰਿਹਾ ਹੈ, ਕਿਕਲੀ ਪਾਈ ਜਾ ਰਹੀ ਹੈ ਤੇ ਉਸ ਤਰੀਕੇ ਜਿਹੜਾ ਆਪਣੇ ਸੱਭਿਆਚਾਰ ਨੂੰ ਜਿਹੜਾ ਦਰਸਾਇਆ ਜਾ ਰਿਹਾ ਹੈ। ਸਟੇਡੀਅਮ ਦੇ ਵਿੱਚ ਲਾਈਵ ਜਿਹੜਾ ਮੈਂ ਮਹਿਸੂਸ ਕਰ ਰਿਹਾ ਹਾਂ, ਦੇਖ ਸਕਦੇ ਹੋ ਕਿੰਨੀ ਜਿਹੜੀ ਹੈ ਰੌਣਕ ਦੇਖਣ ਨੂੰ ਮਿਲ ਰਹੀ ਹੈ। ਸਟੇਡੀਅਮ ਦੇ ਵਿੱਚ ਤਿਰੰਗੇ ਦੀ ਸ਼ਾਨ, ਡੋਲੀਆਂ ਦੇ ਬੈਂਡ ਦੀ ਧੁਨ ਦੇ ਉੱਤੇ ਇਕਜੁੱਟ ਕਦਮਾਂ ਦੇ ਨਾਲ ਜਿਹੜੀਆਂ ਬੱਚੀਆਂ ਇਕੱਠੀ ਹੋ ਕੇ ਜਿਹੜਾ ਹੈ ਦੇਸ਼ ਭਗਤੀ ਦੇ ਆਵਾਜ਼ ਦੇ ਵਿੱਚ ਨਜ਼ਰ ਆ ਰਹੀਆਂ ਨੇ। ਤੇ ਜਿੱਥੇ ਐਨਸੀਸੀ ਕੈਡਟਸ ਵੱਲੋਂ ਜਿਹੜਾ ਹੈ ਸ਼ਾਨਦਾਰ ਜਿਹੜਾ ਹੈ ਡਰਿਲ ਕੀਤਾ ਗਿਆ, ਉੱਥੇ ਹੀ ਦੇਖ ਸਕਦੇ ਹੋ ਬੱਚਿਆਂ ਨੇ ਜਿਹੜੀਆਂ ਪੰਜਾਬੀ ਸੱਭਿਆਚਾਰ ਨੂੰ ਜਿਹੜਾ ਦਰਸਾਉਂਦੇ ਹੋਏ ਨਜ਼ਰ ਆ, ਚਾਹੇ ਮਦਾਨੀ ਹੋਵੇ, ਚਾਹੇ ਜਿਹੜਾ ਚਰਖਾ ਕੱਤਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਵੇਰ ਤੋਂ ਹੀ ਜਿਹੜਾ ਹੈ ਰੌਣਕ ਜਿਹੜੀ ਹੈ ਸਟੇਡੀਅਮ ਦੇ ਵਿੱਚ ਲੱਗੀ ਹੋਈ ਹੈ। ਇੱਕ ਪਾਸੇ ਜਿਹੜਾ ਫਲੈਗ ਹੋਸਟ ਕੀਤਾ ਗਿਆ, ਫਲੈਗ ਹੋਸਟਿੰਗ ਤੋਂ ਬਾਅਦ ਜਿਹੜਾ ਪੁਲਿਸ ਦੇ ਦਸਤੇ ਵੱਲੋਂ ਜਿਹੜਾ ਹੈ ਡਰਿਲ ਕੀਤਾ ਗਿਆ, ਉਸ ਤੋਂ ਬਾਅਦ ਜਿਹੜਾ ਬੱਚਿਆਂ ਦੇ ਵੱਲੋਂ ਜਿਹੜਾ ਗਿੱਧਾ ਗਿੱਧਾ ਪਾਇਆ ਜਾ ਰਿਹਾ। ਤੇ ਉੱਥੇ ਹੀ ਦੱਸ ਦਈਏ ਕਿ ਪੱਚੀ ਸਕੂਲਾਂ ਦੇ ਜਿਹੜੇ ਬੱਚਿਆਂ ਵੱਲੋਂ, ਪੱਚੀ ਸਕੂਲਾਂ ਦੇ ਲਗਭਗ ਸੱਤ ਸੌ ਤੋਂ ਵੱਧ ਵਿਦਿਆਰਥੀਆਂ ਦੇ ਵੱਲੋਂ ਜਿਹੜਾ ਪੀਟੀ ਪੀਟੀ ਡਰਿਲ ਕੀਤਾ ਗਿਆ। ਉੱਥੇ ਹੀ ਵੱਖ-ਵੱਖ ਜਿਹੜੇ ਅਧਿਕਾਰੀ ਨੇ ਪਹੁੰਚੇ ਹੋਏ ਨੇ, ਉੱਚ ਅਧਿਕਾਰੀਆਂ ਦੇ ਸਾਹਮਣੇ ਜਿਹੜਾ ਬੱਚਿਆਂ ਦੇ ਵੱਲੋਂ ਇਹ ਫੁੱਲ ਡਰੈਸ ਰਿਹਰਸਲ ਕੀਤੀ ਜਾ ਰਹੀ ਹੈ, ਜੋ ਦੇਸ਼ ਭਗਤੀ ਨੂੰ ਦਰਸਾਉਂਦੀ ਹੈ ਤੇ ਪੰਦਰਾਂ ਅਗਸਤ ਦੇ ਦਿਨ ਨੂੰ ਜਿਹੜਾ ਹੈ ਯਾਦਗਾਰ ਬਣਾਉਣ ਦੇ ਲਈ ਜਿਹੜਾ ਇਨ ਬੱਚਿਆਂ ਦੇ ਵੱਲੋਂ ਸ਼ਾਨਦਾਰ ਜਿਹੜਾ ਹੈ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਸੋ ਰਿਹਰਸਲ ਹੋਵੇ ਜਾਂ ਅਸਲ ਸਮਾਰੋਹ ਹੋਵੇ, ਐਨਰਜੀ ਦੀ ਜਿਹੜੀ ਹੈ ਕਮੀ ਕਿਤੇ ਵੀ ਨਹੀਂ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ।
ਨਹੀਂ, ਅੱਜ ਪੰਦਰਾਂ ਅਗਸਤ ਦੀ ਸਾਰੀ ਤਿਆਰੀਆਂ ਮੁਕੰਮਲ ਚੈੱਕ ਕਰ ਕੀਤੀਆਂ ਜਾਂਦੀਆਂ ਨੇ। ਅੱਜ ਫੁੱਲ ਫੁੱਲ ਡਰੈਸ ਰਿਹਰਸਲ ਕੀਤੀ ਜਾਂਦੀ ਹੈ ਔਰ ਸਾਰੇ ਬੱਚਿਆਂ ਨੇ ਕਲਚਰਲ ਪ੍ਰੋਗਰਾਮ ਉਹ ਪਰਫੋਰਮ ਕਰਦੇ ਹੈ। ਪਰੇਡ ਦੀ ਟੁਕੜੀਆਂ ਟੁਕੜੀਆਂ ਆਪਣੀ ਆਪਣੀ ਪਰੇਡ ਪਰਫੋਰਮ ਕਰਦੀਆਂ ਨੇ ਔਰ ਪ੍ਰਾਈਜ਼ ਡਿਸਟਰੀਬਿਊਸ਼ਨ ਕਿਵੇਂ ਹੋਣਾ ਹੈ, ਸੀਟਿੰਗ ਅਰੇਂਜਮੈਂਟ ਕਿਵੇਂ ਹੋਣਾ ਹੈ ਔਰ ਸਾਰਾ ਕੁਝ ਅੱਜ ਜਿਹੜਾ ਹੈਗਾ ਡਰੈਸ ਰਿਹਰਸਲ ਦੇ ਮੌਕੇ ਦੇਖਿਆ ਜਾਂਦਾ ਹੈ।
ਸਰ, ਪੰਦਰਾਂ ਅਗਸਤ ਨੂੰ ਅਹ, ਕਿਹੜੇ ਮੁੱਖ ਮਹਿਮਾਨ ਜਿਹੜੇ ਹੋਣਗੇ?
ਮੁੱਖ ਮਹਿਮਾਨ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ, ਉਹ ਲੁਧਿਆਣਾ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਔਰ ਪੰਦਰਾਂ ਅਗਸਤ ਨੂੰ ਕੌਮੀ ਝੰਡਾ ਲਹਿਰਾਉਣਗੇ।
ਸਰ, ਪਹਿਲਾਂ ਕੋਈ ਜਿਵੇਂ ਡੈਫ ਐਂਡ ਡੰਬ ਬੱਚੇ ਦਾ ਵੀ ਪਰਫਾਰਮੈਂਸ ਸੀਗੀ, ਕੋਈ ਇਹੋ ਜਿਹੀ ਕੋਈ ਸਪੈਸ਼ਲ ਅਟਰੈਕਸ਼ਨ ਹੈਗੀ ਹੈ ਇਸ ਵਾਰੀ?
ਨਹੀਂ, ਬਿਲਕੁਲ ਹੈਗੀ ਹੈ। ਅਸੀਂ ਫਿਲੌਰ ਵੀ ਗੱਲ ਕਰ ਰਹੇ ਹਾਂ, ਡੈਫ ਐਂਡ ਡੰਬ ਬੱਚਿਆਂ ਦੇ ਨਾਲ ਵੀ ਅਸੀਂ ਤਾਲਮੇਲ ਕਰ ਰਹੇ ਹਾਂ ਕਿ ਉਹਨਾਂ ਦੀ ਵੀ ਇੱਕ ਸਪੈਸ਼ਲ ਪਰਫਾਰਮੈਂਸ ਜਿਹੜੀ ਹੈ ਜ਼ਰੂਰ ਹੋਵੇ।
ਸਰ, ਛੋਟੇ ਬੱਚਿਆਂ ਵੱਲੋਂ ਵੀ ਜਿਹੜਾ ਰੰਗਾ ਰੰਗ ਪ੍ਰੋਗਰਾਮ ਜਿਹੜਾ ਕੀਤਾ ਗਿਆ, ਫੁੱਲ ਡਰੈਸ ਰਿਹਰਸਲ ਕੀਤੀ ਗਈ ਹੈ, ਕਿਸ ਤਰ੍ਹਾਂ? ਅਹ,
ਤੇ ਬਹੁਤ ਹੀ ਬਹੁਤ ਹੀ ਚੰਗਾ ਹੈ, ਤੁਸੀਂ ਸਾਰੇ ਦੇਖੇ ਹੀ ਹੈ। ਮੈਂ ਮੀਡੀਆ ਸਾਥੀਆਂ ਦਾ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ ਜੋ ਆਪਣੇ ਕੀਮਤੀ ਸਮੇਂ 'ਚੋਂ ਕੱਢ ਕੇ ਇੱਥੇ ਆਏ ਨੇ। ਬਹੁਤ ਸਾਰੇ ਬੱਚੇ, ਔਰ ਤੁਸੀਂ ਦੇਖੋ ਇਹ ਮਾਸ ਪਾਰਟੀਸਪੇਸ਼ਨ ਹੁੰਦਾ ਹੈ। ਜਦੋਂ ਅਸੀਂ ਛੋਟੇ ਸੀਗੇ, ਅਸੀਂ ਵੀ ਜਾਂਦੇ ਸੀਗੇ, ਆਪਣਾ ਬਚਪਨ ਯਾਦ ਆ ਰਿਹਾ ਸੀਗਾ ਦੇਖ ਕੇ ਉਹਨਾਂ ਨੂੰ। ਔਰ ਬੱਚੇ ਇੱਥੇ ਆ ਕੇ ਆਪਣੀ ਕਲਚਰਲ ਪਰਫਾਰਮੈਂਸ ਕਰਦੇ ਨੇ, ਅੰਦਰ ਇੱਕ ਦੇਸ਼ ਭਗਤੀ ਦੀ ਭਾਵਨਾ ਉਹਨਾਂ ਦੇ ਵਿੱਚ ਜਾਗਦੀ ਹੈ ਔਰ ਇੱਕ ਬਹੁਤ ਹੀ ਇੱਕ ਸੁਨਹਿਰਾ ਦਿਨ ਹੁੰਦਾ ਹੈ ਜਦੋਂ ਬੱਚੇ ਆਪਣੇ ਦੇਸ਼ ਦੇ ਪ੍ਰਤੀ ਇੱਕ ਭਾਵਨਾ ਜਾਗਰਿਤ ਕਰਦੇ ਨੇ।
Sir, considering the weather conditions, Ki arrangements ਨੇ ਸਰ?
ਅਰੇਂਜਮੈਂਟਸ ਬਿਲਕੁਲ ਪ੍ਰੋਪਰ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਗਰਮੀ, ਹਿਊਮਿਡਿਟੀ ਜ਼ਿਆਦਾ ਨੇ, ਬਾਰਿਸ਼ ਦਾ ਵੀ ਮੌਸਮ ਹੈਗਾ ਅਤੇ ਬੱਚਿਆਂ ਵਾਸਤੇ ਸ਼ੈਡਿੰਗ ਸ਼ੈੱਡ ਔਰ ਪੀਣ ਵਾਲੇ ਪਾਣੀ ਦਾ ਅਰੇਂਜਮੈਂਟ, ਵੇਰਕਾ ਵੱਲੋਂ ਲੱਸੀ ਵਗੈਰਾ, ਕੇਲੇ, ਫਰੂਟ, ਸਾਰੇ ਚੀਜ਼ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਕਿਸੇ ਵੀ ਬੱਚੇ ਨੂੰ ਜਾਂ ਕੋਈ ਵੀ ਗੈਸਟ ਨੂੰ, ਵੀ ਵੀ ਆਈ ਪੀ ਨੂੰ ਕੋਈ ਪ੍ਰੋਬਲਮ ਨਾ ਆਵੇ। ਦੇਖੋ, ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਅਹਿਮ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਔਰ ਇਹ ਇੱਕ ਪਲੈਟਫਾਰਮ ਬਹੁਤ ਹੀ ਅਹਿਮ ਪਲੈਟਫਾਰਮ ਹੈ। ਇਸ 'ਤੇ ਅਸੀਂ ਇਹੀ ਪਲਾਨ ਕੀਤਾ ਸੀ ਵੀ ਅਸੀਂ ਇੱਕ ਕਲਚਰਲ ਪਰਫਾਰਮੈਂਸ ਦਈਏ ਜੋ ਪੰਜਾਬ ਦੇ ਸੱਭਿਆਚਾਰ ਨਾਲ ਵੀ ਰਿਲੇਟਿਡ ਹੋ ਔਰ ਪੰਜਾਬ ਦੀ ਜਿਹੜੀ ਮੁੱਖ ਪ੍ਰੋਬਲਮ ਹੈ, ਜੋ ਸਰਕਾਰ ਦੀ ਵੀ ਇੱਕ ਮੁੱਖ ਜਿਹੜੀ ਹੈਗੀ ਹੈ ਸਕੀਮ ਯੁੱਧ ਨਸ਼ਾ ਵਿਰੁੱਧ, ਉਸ ਦਾ ਇੱਕ ਜ਼ਿਕਰ ਜ਼ਰੂਰ ਹੋਣਾ ਚਾਹੀਦਾ।
ਸਰ, ਆਜ਼ਾਦੀ ਦਿਹਾੜਾ ਵਾ, ਲੋਕਾਂ ਨੂੰ ਕੀ ਸੁਨੇਹਾ, ਕਿਉਂਕਿ ਅਹ, ਪੰਦਰਾਂ ਅਗਸਤ ਜਿਹੜਾ ਉਹ ਵੱਡੇ ਪੱਧਰ ਤੇ ਮਨਾਇਆ ਜਾਂਦਾ।
ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਸਾਰੇ ਲੁਧਿਆਣਾ ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਇਹੀ ਸੁਨੇਹਾ ਹੈ ਕਿ ਬਿਨਾਂ ਲੋਕਾਂ ਦੇ ਸਪੋਰਟ ਦੇ ਪ੍ਰਸ਼ਾਸਨ ਜ਼ਿਆਦਾ ਕੁਛ ਨਹੀਂ ਕਰ ਸਕਦਾ। ਤੁਸੀਂ ਆਓ, ਪ੍ਰਸ਼ਾਸਨ ਦੇ ਨਾਲ ਚੱਲੋ, ਜੋ ਵੀ ਤੁਹਾਨੂੰ ਦਿੱਕਤਾਂ ਨੇ ਸਾਡੇ ਨਾਲ ਆ ਕੇ ਡਿਸਕਸ ਕਰੋ, ਗੱਲਬਾਤ ਕਰੋ ਔਰ ਆਈਏ ਆਪਾਂ ਦੇਸ਼ ਨੂੰ ਵਿਕਸਿਤ ਭਾਰਤ ਵੱਲ ਲੈ ਕੇ ਜਾਈਏ।
ਸਰ, ਇੱਕ ਲਾਅ ਐਂਡ ਆਰਡਰ ਬਾਰੇ ਵੀ ਥੋੜਾ ਬਰੀਫ ਕਰ ਦਿਓ ਕਿ what kind of arrangements are there in the city to maintain law and order situation on the occasion of fifteen August?
ਅ, ਜਿਵੇਂ ਸਰ ਨੇ ਦੱਸਿਆ, ਸਾਰਾ ਇੱਥੇ ਦਾ ਪ੍ਰੋਗਰਾਮ ਦੱਸਿਆ, ਇਸੇ ਤਰ੍ਹਾਂ ਹੀ ਸ਼ਹਿਰ ਦੇ ਵਿੱਚ ਵੀ ਜਿਹੜਾ ਲਾਅ ਐਂਡ ਆਰਡਰ ਪੂਰਾ ਮੇਨਟੇਨ ਰੱਖਾਂਗੇ। ਇੱਥੇ ਦੀ ਸਿਕਿਉਰਿਟੀ ਸਾਰੀ ਅੰਦਰ ਦੀ, ਇਹਦਾ ਆਊਟਰ ਕੋਰਡਨ ਦੀ ਔਰ ਪੂਰੇ ਸ਼ਹਿਰ ਦੀ। ਪੂਰੇ ਸ਼ਹਿਰ ਦੇ ਵਿੱਚ ਸਾਡੇ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਆ, ਜਿਹੜੇ ਉਹਨਾਂ ਦੀਆਂ ਟੀਮਾਂ ਹੋਣਗੀਆਂ, ਜਿਹੜੀਆਂ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਕਰਨਗੀਆਂ, ਔਰ ਇਹਦੇ ਵਿੱਚ ਅਸੀਂ ਇੱਥੇ ਮੌਕੇ ਤੇ ਹੋਵਾਂਗੇ ਔਰ ਅਸੀਂ ਪੂਰਾ ਸ਼ਹਿਰ ਵਾਸੀਆਂ ਦੀ ਸੁਰੱਖਿਆ ਰੱਖਾਂਗੇ ਔਰ ਯਕੀਨੀ ਬਣਾਵਾਂਗੇ।
ਸਰ, ਕਿੰਨਾ ਕੁ
ਜੀ ਬਿਲਕੁਲ ਜੀ, ਪੂਰੇ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਸ਼ਹਿਰ 'ਚ Ludhiana ਦੇ ਵਿੱਚ ਜਿੰਨੇ ਐਂਟਰੀ ਪੁਆਇੰਟ ਆ, ਸਾਰੇ ਜਿਹੜੇ ਨਾਕੇ ਅਲੱਗ-ਅਲੱਗ ਟਾਈਮਾਂ ਦੇ ਵਿੱਚ ਹੋ ਰਹੇ ਆ ਔਰ ਸਪੈਸ਼ਲੀ ਉਸ ਟਾਈਮ ਦੇ ਵਿੱਚ ਵੀ ਹੋਣਗੇ ਔਰ ਇਸੇ ਤਰ੍ਹਾਂ ਹੀ ਜਿਹੜਾ ਲਗਾਤਾਰ ਪਿਛਲੇ ਦਿਨਾਂ ਤੋਂ ਚੱਲ ਰਿਹਾ, ਅੱਗੇ ਵੀ ਇੱਦਾਂ ਹੀ ਚੱਲੂਗਾ।
ਕੋਈ ਵਾਧੂ ਫੋਰਸਸ ਦਾ ਵੀ ਇੰਤਜ਼ਾਮ ਕੀਤਾ ਗਿਆ?
Sir, total ਕਿੰਨੇ ਮੁਲਾਜ਼ਮ ਨੇ ਤੇ ਕਿੰਨੀ ਕੰਪਨੀਆਂ ਆਈਆਂ ਨੇ?
ਵਾਧੂ।
ਸਾਡੀ ਆਪਣੀ ਕਮਿਸ਼ਨਰੇਟ ਪੁਲਿਸ ਤੋਂ ਇਲਾਵਾ ਸਾਨੂੰ ਜਿਹੜੀ ਬਾਹਰੋਂ ਫੋਰਸ ਵੀ ਮਿਲੀ ਹੋਈ ਆ, ਜਿਹਦੇ ਨਾਲ ਅਸੀਂ ਸਾਡਾ ਦਿਨ ਰਾਤ ਸਾਡੀ ਜਿਹੜੀ ਹੈ ਡਿਊਟੀ ਵਧੀਆ ਚੱਲਦੀ ਆ।
ਅਸਰ ਲੋਕਾਂ ਨੂੰ ਕੀ ਆਸ਼ਵਾਸਨ ਹੈ ਕਿ ਪੰਦਰਾਂ ਅਗਸਤ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਲੋਕ ਆਪਣੇ ਇੱਥੇ
ਬਿਲਕੁਲ ਜੀ, ਸਾਰੇ ਬਹੁਤ ਬਿਲਕੁਲ ਖੁਸ਼ੀ-ਖੁਸ਼ੀ ਆਪਣਾ ਪੰਦਰਾਂ ਅਗਸਤ ਮਨਾਉਣ, ਇੱਥੇ ਵੀ ਆਉਣ, ਆਪਣੇ ਘਰ ਦੇ ਵਿੱਚ ਵੀ ਖੁਸ਼ੀ-ਖੁਸ਼ੀ ਰਹਿਣ, ਘੁੰਮਣ ਫਿਰਨ, ਅਸੀਂ ਉਹਨਾਂ ਦੀ ਸੁਰੱਖਿਆ ਲਈ ਪੂਰੇ ਹਾਜ਼ਰ।
ਸੋ ਜਿਸ ਤਰੀਕੇ ਅੱਜ ਇਸ ਰਿਹਰਸਲ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਨੋ ਡਾਊਟ ਜਿਹੜੀ ਐਨਰਜੀ ਦੇ ਨਾਲ ਇਹਨਾਂ ਬੱਚਿਆਂ ਨੇ ਜਿਹੜੀ ਆਪਣੀ ਪ੍ਰਦਰਸ਼ਨੀ ਦਿਖਾਈ ਇਸ ਰਿਹਰਸਲ ਦੇ ਵਿੱਚ, ਉਸੇ ਤਰੀਕੇ ਇਹ ਜ਼ਿਲ੍ਹਾ ਪੱਧਰੀ ਸਮਾਰੋਹ ਬਹੁਤ ਹੀ ਜ਼ਿਆਦਾ ਯਾਦਗਾਰ ਹੋਣ ਵਾਲਾ ਹੈ। ਸੋ ਤੁਹਾਡੇ ਆਪਣੇ ਕੀ ਵਿਚਾਰ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।